ਅੱਜ ਅਸੀਂ ਤੁਹਾਨੂੰ ਪਨੀਰ ਦੀ ਭੁਰਜੀ ਬਣਾਉਣੀ ਦੱਸਾਂਗੇ, ਇੱਕਦਮ ਢਾਬੇ ਵਾਲੇ ਸਟਾਈਲ ਦੀ।
ਨਜ਼ਾਰੇ।
ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਦੋ ਟਮਾਟਰ, ਦੋ ਪਿਆਜ਼, ਪੰਜ ਹਰੀਆਂ ਮਿਰਚਾਂ ਕੱਟ ਕੇ ਇੱਦਾਂ ਇਹਨਾਂ ਨੂੰ ਭੁੰਨਣਾ।
ਹਾਂ
ਭੁੰਨ ਕੇ ਚੰਗੀ ਤਰ੍ਹਾਂ, ਹੁਣ ਵੇਖੋ ਅਸੀਂ ਭੁੰਨਣ ਡੇ। ਫਿਰ ਅਸੀਂ ਇਹਨੂੰ ਇੱਦਾਂ ਹਿਲਾਈ ਜਾਣਾ, ਥੱਲੇ ਨਹੀਂ ਲੱਗਣ ਦੇਣਾ।
ਹਾਂ।
ਦੇਖ ਲਓ ਕਿੱਦਾਂ ਵਧੀਆ ਮਸਾਲਾ ਬਣ ਰਿਹਾ ਹੈ। ਅਸੀਂ ਪਨੀਰ ਨੂੰ ਕੀ ਕਰਨਾ, ਇੱਦਾਂ ਬਰੀਕ ਬਰੀਕ ਕਰ ਲੈਣਾ ਹੈ, ਇੱਕਦਮ ਮਿਕਸ ਕਰ ਦੇਣਾ ਹੈ।
ਫੀਲਿੰਗ ਲੈ ਕੇ ਬਣਾਉਣਾ।
ਹਲਦੀ, ਟਰਮਰਿਕ, ਬਸ ਬਸ ਬਹੁਤ।
ਹੋਏ ਪਰ ਥੋੜੇ ਥੋੜੇ ਕਰਕੇ ਪਾਣੇ।
ਮਸਾਲਾ ਦੇਖੋ, ਇੱਦਾਂ ਮਿਕਸ ਕਰ ਲੈਣੇ ਮਸਾਲੇ ਪਾ ਕੇ।
ਇਹ ਤਾਂ
ਫਿਰ ਅਸੀਂ ਵਿੱਚ ਪਨੀਰ ਪਾ ਲੈਣਾ ਹੈ, ਮਸਾਲਾ ਚੰਗੀ ਤਰ੍ਹਾਂ ਭੁੰਨ ਕੇ।
ਮੇਨ ਕੋਰਸ ਹੁਣ ਦੇਖਿਆ ਕਿਆ ਚੀਜ਼ ਬਣਦੀ। ਹੁਣ ਜ਼ਿਆਦਾ ਪਾਣੀ ਛੱਡਣਾ ਨਾ ਜਦ ਪਨੀਰ।
ਦੇਖੋ, ਇਸ ਤਰ੍ਹਾਂ ਪੂਰਾ ਮਿਕਸ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ।
ਆ ਲੈ। ਹੁਣ ਬਸ ਇੱਕ ਕੰਮ ਕਰ ਦਿਓ ਮੇਰਾ।
ਦੇਖੋ, ਇਸ ਤਰੀਕੇ ਨਾਲ ਇਹਨੂੰ ਪਾਣੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਹਾਂ।
ਬਹੁਤ ਹੀ ਟੇਸਟ ਸ਼ਾਹੀ ਪਨੀਰ।
ਉਹ ਵੀ ਲਿਆਇਆ ਵਾ ਮੈਂ, ਬਟਰ ਵੀ ਲਿਆਇਆ ਵਾ।
ਫਿਰ ਤੁਸੀਂ ਕੀ ਕਰਨਾ ਹੈ, ਇੱਕ ਗਲਾਸ ਪਾਣੀ ਪਾਉਣਾ ਵਿੱਚ।
ਗੁਨਗੁਨੇ ਪਾਣੀ ਕਾ ਇੱਕ ਗਿਲਾਸ। ਇਹ ਤਾਂ ਕਦੇ ਬਾਣੀ ਲੱਗੀ ਵੀ।
ਪਾਣੀ ਪਾ ਕੇ ਫਿਰ ਅਸੀਂ ਇਹਨੂੰ ਮਾੜਾ ਜਿਹਾ ਹਿਲਾ ਦੇਣਾ ਇੱਦਾਂ। ਫਿਰ ਇਹਨੂੰ ਅਸੀਂ ਚੰਗੀ ਤਰ੍ਹਾਂ ਰਿੰਨ੍ਹਣਾ ਹੈ। ਫਿਰ ਦੇਖੋ ਇਹਦਾ ਪਨੀਰ ਦਾ ਸਵਾਦ, ਸ਼ਾਹੀ ਪਨੀਰ, ਸਪੈਸ਼ਲ ਪਨੀਰ, ਜ਼ਿੰਦਗੀ 'ਚ ਯਾਦ ਕਰੋਗੇ।
ਮੈਂ
ਦੇਖੋ, ਵਿੱਚ ਵਿੱਚ ਇੱਦਾਂ ਕੜਛੀ ਫੇਰਦੇ ਰਹਿਣਾ, ਬਹੁਤ ਹੀ ਟੇਸਟ ਬਣੂਗਾ। ਦੇਖੋ, ਵਿੱਚ ਥੋੜ੍ਹਾ ਜਿਹਾ ਮੱਖਣ ਪਾ ਲੈਣਾ। ਮੱਖਣ ਅਸੀਂ ਪਾ ਤਾ, ਬਹੁਤ ਹੀ ਤੁਹਾਨੂੰ ਟੇਸਟ ਆਊਗਾ। ਸ਼ਾਹੀ ਪਨੀਰ ਵਿੱਚ ਮੱਖਣ ਪਾਓ, ਨਹੀਂ ਤਾਂ ਦੇਸੀ ਘਿਓ ਪਾਓ, ਇੱਕਦਮ ਵਧੀਆ ਪਨੀਰ। ਦੇਖੋ
ਹਾਂਜੀ।
ਕਿੱਦਾਂ ਦਾ ਲੱਗਦਾ ਸ਼ਾਹੀ ਪਨੀਰ, ਸਪੈਸ਼ਲ ਸ਼ਾਹੀ ਪਨੀਰ। ਇਹ ਤੁਸੀਂ ਇੱਦਾਂ ਦਾ ਜਦੋਂ ਹੋ ਗਿਆ, ਉਦੋਂ ਲਾਹ ਲੈਣਾ, ਲਾਹ ਕੇ ਤੁਸੀਂ ਖਾ ਸਕਦੇ ਜੀ। ਦੇਖੋ ਜੀ, ਥੱਲੇ ਨਹੀਂ ਲੱਗਣ ਦੇਣਾ। ਇਹ ਦੇਖੋ।
ਉਹ ਨਹੀਂ ਲੱਗਦਾ ਮੱਖਣ ਪੈ ਗਿਆ।